ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ। 13ਵੀਂ ਵਾਰ ਸ਼ੁਰੂ ਹੋਣ ਜਾ ਰਹੀ ਹੈ। ਸਾਰੀਆਂ ਵਾਰਾਂ ਜਿਹੜੀ ਸੰਥਿਆ ਹੋ ਗਈ ਹੈ, ਪਲੇਲਿਸਟ ਵਿੱਚ ਪਈਆਂ ਹੋਈਆਂ। ਪੀਰ ਮੁਰੀਦੀ ਗਾਖੜੀ ਕੋਈ ਵਿਰਲਾ ਜਾਣੈ। ਪੀਰ ਦੀ ਮੁਰੀਦੀ ਔਖੀ ਹੈ, ਕੋਈ ਵਿਰਲਾ ਜਾਣਦਾ, ਭਾਵ ਕੋਈ ਵਿਰਲਾ ਮੁਸ਼ਕਲ ਨਾਲ ਕਰ ਸਕਦਾ। ਪੀਰਾ ਪੀਰ ਵਖਾਣੀਐ, ਗੁਰ ਗੁਰਾਂ ਵਖਾਣੈ। ਗੁਰੂ ਨਾਨਕ ਪੀਰਾਂ ਦਾ ਸ਼੍ਰੋਮਣੀ ਪੀਰ ਤੇ ਗੁਰੂਆਂ ਦਾ ਸ਼੍ਰੋਮਣੀ ਗੁਰੂ ਕਹੀਦਾ ਹੈ। ਗੁਰ ਚੇਲਾ ਚੇਲਾ ਗੁਰੂ ਕਰ ਚੋਜ ਵਿਡਾਣੈ। ਗੁਰੂ ਨਾਨਕ ਹੀ ਅੰਗਦ ਚੇਲਾ ਹੋ ਕੇ ਚੇਲਿਓ ਗੁਰੂ ਅੰਗਦ ਗੁਰੂ ਬਣਨ ਦਾ ਅਚਰਜ ਕੌਤਕ ਕੀਤਾ। ਸੋ ਗੁਰ ਸੋਈ ਸਿੱਖ ਹੈ ਜੋਤੀ ਜੋਤ ਸਮਾਣੈ। ਉਹ ਗੁਰੂ ਉਹ ਸਿੱਖ ਹੈ, ਜੋਤ ਵਿੱਚ ਜੋਤ ਸਮਾ ਗਈ ਹੈ, ਭਾਵ ਇੱਕ ਅਸ ਹੈ। ਇੱਕ ਗੁਰ ਇੱਕ ਸਿੱਖ ਹੈ ਗੁਰ ਸ਼ਬਦ ਸਿਆਣੈ। ਇੱਕ ਗੁਰੂ ਨਾਨਕ ਤੇ ਇੱਕ ਸਿੱਖ ਅੰਗਦ ਹੈ, ਕਿਉਂਕਿ ਜੋ ਗੁਰੂ ਦੇ ਸ਼ਬਦ ਹੁਕਮ ਨੂੰ ਮੰਨੇ, ਤਨੋਂ ਹੋ ਕੇ ਮੰਨ ਲੈਂਦਾ ਲੀਤਾ। ਕਹਿੰਦੇ ਮਿਹਰ ਮੁਹੱਬਤ ਮੇਲ ਕਰ ਭਉ ਭਾਉ ਸੋ ਭਾਣੈ। ਮਿਹਰ ਗੁਰ ਨੇ, ਮੁਹੱਬਤ ਚੇਲੇ ਨੇ ਕਰਕੇ ਮੇਲ ਕੀਤਾ ਤੇ ਭਉ ਅਤੇ ਭਾਉ ਦੋਹਾਂ ਨੇ ਭਾਣੇ ਕੀਤਾ। ਭਾਵ ਇਹ ਕਿ ਮੁਹੱਬਤ ਨਾਲ ਭਾਉ ਸਿੱਖ ਨੇ ਧਾਰਿਆ ਤੇ ਮਿਹਰ ਤੇ ਭਾਉ ਗੁਰੂ ਨਾਨਕ ਨੇ ਕੀਤਾ। ਗੁਰ ਸਿੱਖੋ ਗੁਰ ਸਿੱਖ ਹੈ ਪੀਰ ਪੀਰੋ ਕੋਈ। ਗੁਰੂ ਦੇ ਸਿੱਖ ਅਨੇਕ ਗੁਰ ਸਿੱਖ ਹੁੰਦੇ ਹਨ, ਪਰ ਪੀਰਾਂ ਤੋਂ ਪੀਰ ਕੋਈ ਨਹੀਂ ਹੁੰਦਾ। ਸ਼ਬਦ ਸੁਰਤ ਚੇਲਾ ਗੁਰੂ ਪਰਮੇਸ਼ਰ ਸੋਈ। ਚੇਲਾ ਚੇਲਾ ਉਹ ਹੈ ਜੋ ਸੁਰਤ ਸ਼ਬਦ ਦਾ ਰਸੀਆ ਹੈ ਤੇ ਗੁਰੂ ਪਰਮੇਸ਼ਰ ਦਾ ਪ੍ਰੇਮੀ ਹੈ। ਸ਼ਬਦ ਗੁਰ ਸੁਰਤ ਤੇ ਚੇਲਾ ਇਹਨਾਂ ਦੋਹਾਂ ਜੋ ਪ੍ਰਾਪਤ ਹੋਣਾ ਉਹ ਪਰਮੇਸ਼ਰ ਹੈ। ਦਰਸ਼ਨ ਦਿਸ਼ਟ ਧਿਆਨ ਧਾਰ ਗੁਰ ਮੂਰਤ ਹੋਈ। ਦ੍ਰਿਸ਼ਟੀ ਵਿਖੇ ਗੁਰੂ ਦਾ ਦਰਸ਼ਨ ਧਿਆਨ ਕਰਦਾ ਹੋਇਆ ਗੁਰੂ ਦੀ ਮੂਰਤ ਹੀ ਹੋ ਜਾਂਦਾ ਹੈ। ਸ਼ਬਦ ਸੁਰਤ ਕਰ ਕੀਰਤਨ ਸਤ ਸੰਗ ਵਿਲੋਈ। ਸ਼ਬਦ ਦਾ ਪ੍ਰੀਤ ਨਾਲ ਕੀਰਤਨ ਕਰੇ ਅਤੇ ਸਾਧ ਸੰਗਤ ਵਿਖੇ ਗੁਰਬਾਣੀ ਨੂੰ ਰਿੜਕੇ, ਉਹ ਕਿਹੜਾ ਗੁਰ ਸ਼ਬਦ ਹੈ? ਵਾਹਿਗੁਰੂ ਗੁਰੂ ਮੰਤਰ ਜਪ ਹਉਮੈ ਖੋਈ। ਹੇ ਪਿਆਰਿਓ, ਵਾਹਿਗੁਰੂ ਸ਼ਬਦ ਗੁਰੂ ਮੰਤਰ ਹੈ, ਇਸ ਨੂੰ ਜਪ ਕਰਕੇ ਹੰਕਾਰ ਦਾ ਨਾਸ਼ ਕਰੇ। ਆਪ ਗਵਾਏ ਆਪ ਹੈ ਹਉ ਗੁਣ ਗੁਣੀ ਪਰੋਈ। ਆਪਾ ਭਾਵ ਨੂੰ ਗਵਾ ਦੇਵੇ, ਫਿਰ ਦੇਖੇ ਕਿ ਇਹ ਸੁੱਧ ਆਪਣਾ ਆਪ ਹੈ, ਤਦ ਗੁਣੀ ਵਾਹਿਗੁਰੂ ਨਾਲ ਈਸ਼ਵਰ ਗੁਣਾ ਕਰਕੇ ਪੋਤਾ ਜਾਂਦਾ ਹੈ। ਦਰਸ਼ਨ ਦਿਸ਼ਟ ਸੰਜੋਗ ਹੈ ਪੈ ਭਾਏ ਸੰਜੋਗੀ। ਜਿਸ ਦੀ ਦ੍ਰਿਸ਼ਟੀ ਵਿਖੇ ਗੁਰੂ ਦੇ ਦਰਸ਼ਨ ਦਾ ਸੰਜੋਗ ਮੇਲ ਹੈ, ਉਹ ਭੈ ਅਤੇ ਭਾਏ ਦਾ ਮੇਲੀ ਹੈ ਤੇ ਪ੍ਰੇਮ ਦਾ ਰੱਖਣਹਾਰ ਹੈ। ਸ਼ਬਦ ਸੁਰਤ ਬੈਰਾਗ ਹੈ ਸੁਖ ਸਹਿਜ ਅਰੋਗੀ। ਜਿਸ ਦਾ ਸ਼ਬਦ ਸੁਰਤ ਵਿਖੇ ਅਤੇ ਬੈਰਾਗ ਸੰਸਾਰ ਤੋਂ ਸਹਿਜ ਸੁਖ ਵਿਖੇ ਹੈ ਅਰ ਸਦਾ ਅਰੋਗੀ ਹੈ। ਮਨ ਬਚ ਕਰਮ ਨਾ ਭਰਮ ਹੈ ਜੋਗੀ ਸਰ ਜੋਗੀ। ਉਸ ਦੇ ਮਨ ਬਾਣੀ ਤੇ ਸਰੀਰ ਵਿਖੇ ਭਰਮ ਨਹੀਂ, ਉਹ ਜੋਗੀਸਰਾ ਵਿਖੇ ਜੋਗੀ ਅਰਥਾਤ ਕਹਿੰਦੇ ਭਗਵੰਤ ਨਾਲ ਜੁੜਿਆ ਹੋਇਆ ਹੈ। ਪ੍ਰੇਮ ਪਿਆਲਾ ਪੀਵਣਾ ਅੰਮ੍ਰਿਤ ਰਸ ਭੋਗੀ। ਉਸ ਨੇ ਕੇਵਲ ਕਹਿੰਦੇ ਪ੍ਰੇਮ ਦੇ ਪਿਆਲੇ ਪਿਆਲੇ ਨੂੰ ਹੀ ਪੀਣਾ ਕੀਤਾ, ਤਾਂ ਤੇ ਸਦਾ ਅੰਮ੍ਰਿਤ ਰਸ ਦਾ ਹੀ ਭੋਗੀ ਹੈ। ਭਾਵ ਬ੍ਰਹਮਾਨੰਦ ਦੇ ਅਲੰਬਣ ਕਰਕੇ ਹਰ ਹੈ। ਗਿਆਨ ਧਿਆਨ ਸਿਮਰਨ ਮਿਲੈ ਪੀ ਅਪਿਓ ਅਸੋਗੀ। ਗੁਰੂ ਦੇ ਗਿਆਨ ਧਿਆਨ ਅਤੇ ਸਿਮਰਨ ਵਿਖੇ ਉਸ ਸਿੱਖ ਦਾ ਮਨ ਮਿਲਿਆ ਹੋਇਆ ਹੈ। ਉਹ ਅੰਮ੍ਰਿਤ ਦੇ ਪਿਆਲੇ ਨੂੰ ਪੀ ਕੇ ਸੰਸਾਰਕ ਸੋਗਾਂ ਤੋਂ ਰਹਿਤ ਹੋ ਗਿਆ ਹੈ। ਤੇ ਭਾਵ ਜੇਕਰ ਸ਼ਰਾਬ ਦੀ ਮਸਤੀ ਵਿਖੇ ਸੰਸਾਰ ਦੇ ਫਿਕਰ ਹਟ ਜਾਂਦੇ ਹਨ, ਤੇ ਕਹਿੰਦੇ ਪ੍ਰੇਮ ਦੀ ਮਸਤੀ ਵਿਖੇ ਰਾਗ ਦਵੈਖ ਦੇ ਸੋਗ ਦੂਰ ਕਹਿੰਦੇ ਹੋ ਜਾਂਦੇ ਹਨ। ਗੁਰਮੁਖ ਸੁਖ ਫਲ ਪ੍ਰੇਮ ਰਸ ਕਿਉ ਆਖ ਵਖਾਣੈ। ਗੁਰਮੁਖਾਂ ਨੂੰ ਪ੍ਰੇਮ ਦਾ ਰਸ ਪੀ ਕੇ ਜੋ ਸੁਖ ਫਲ ਆਨੰਦ ਦੀ ਮਸਤੀ ਹੁੰਦੀ ਹੈ, ਜੇਕਰ ਆਖ ਕੇ ਵਖਿਆਣ ਕੀਤਾ ਜਾਵੇ। ਸੁਣ ਸੁਣ ਆਖਣ ਆਖਣਾ ਉਹ ਸਾਉ ਨਾ ਜਾਣੈ। ਕਹਿੰਦੇ ਸੁਣ ਸੁਣ ਕੇ ਜਿਹੜਾ ਵਖਿਆਨਾਂ ਨੂੰ ਸਭਾ ਵਿੱਚ ਕਰਦਾ ਹੈ, ਉਹ ਸਵਾਦ ਨਹੀਂ ਜਾਣਦਾ, ਪਰ ਸੁੱਖੇ ਦੀਆਂ ਚੁਲੀਆਂ ਵੀਟੀ ਜਾਂਦਾ ਹੈ। ਜੋ ਇੱਕ ਵੀ ਚੁਲੀ ਅੰਦਰ ਧਾਰਨ ਕਰੇ ਤਦ ਕਹਿੰਦੇ ਮਸਤੀ ਦਾ ਆਨੰਦ ਆਵੇ। ਜੇ ਕੋਈ ਕਹੇ ਬ੍ਰਹਮਾ ਨਾਨਕ ਦੇਵਤੇ ਤਾਂ ਜਾਣਦੇ ਹਨ। ਬ੍ਰਹਮਾ ਵਿਸ਼ਨ ਮਹੇਸ਼ ਮਿਲ ਕਥ ਵੇਦ ਪੁਰਾਣੈ। ਬ੍ਰਹਮਾ ਵਿਸ਼ਨੂੰ ਮਹੇਸ਼ ਮਿਲ ਕੇ ਚਾਰ ਵੇਦਾਂ ਦੇ 18 ਪੁਰਾਣਾਂ ਨੂੰ ਪਏ ਕਥਨ ਕਰਦੇ ਹਨ। ਭਾਵ ਉਹ ਵੀ ਉਰੇ ਹੀ ਰਹਿ ਗਏ। ਭਲਾ ਮੁਹੰਮਦੀ ਮਤ ਵਿਖੇ ਕੋਈ ਕੋਈ ਕਹਿੰਦੇ ਉਤਰੇ। ਚਾਰ ਕਤੇਬਾਂ ਆਖੀਆਂ ਦੀਨ ਮੁਸਲਮਾਨ ਹੈ। ਮੁਸਲਮਾਨਾਂ ਦੇ ਦੀਨ ਨੂੰ ਹੀ ਚਾਰ ਕਤੇਬਾਂ ਸ਼ਰੀਅਤ, ਤਰੀਕਤ, ਹਕੀਕਤ ਅਤੇ ਮਾਫਰਫਤ ਆਖਦੀਆਂ ਹਨ। ਭਾਵ ਉਹਨਾਂ ਦੇ ਪੜ੍ਹਨ ਹਾਰੇ ਵੀ ਆਪਣੇ ਦੀਨ ਵਧਾਉਣ ਵਿਖੇ ਫਸੇ ਰਹੇ। ਸ਼ੇਖ ਨਾਗ ਸਿਮਰਨ ਕਰੈ ਸੰਗੀਤ ਸੰਗੀਤ ਸੁਹਾਣੈ। ਸ਼ੇਸ਼ ਨਾਗ ਵੀ ਸੋਹਣੇ ਸੰਗੀਤਾ ਛੰਦਾਂ ਨੂੰ ਵੀ ਸਿਮਰਨ ਕਹਿੰਦੇ ਕਰਦਾ ਰਿਹਾ, ਪ੍ਰੇਮ ਰਸ ਦੀ ਕਦਰ ਨਾ ਜਾਤੀ। ਅਨਹਦ ਨਾਦ ਅਸੰਖ ਸੁਣ ਹੋਏ ਹੈਰਾਣੈ। ਕਹਿੰਦੇ ਅਣਗਿਣਤ ਜੋਗੀ ਲੋਕ ਅਨਹਦ ਵਾਜਿਆਂ ਦੇ ਨਾਦ ਨੂੰ ਸੁਣ ਕੇ ਹੈਰਾਨ ਅਚਰਜ ਹੋ ਰਹੇ ਹਨ। ਅਕਥ ਕਥਾ ਕਰ ਨੇਤ ਨੇਤ ਪੀ ਲਾਏ ਪੀ ਲਾਏ ਭਾਣੈ। ਅਕਥ ਕਥਾ ਨੂੰ ਕਥ ਦੇ ਪਿੱਛੋਂ ਜਿਸ ਨੂੰ ਕਹਿੰਦੇ ਨੇਤ ਨੇਤ ਆਖਦੇ ਹਨ, ਉਹ ਅਕਾਲ ਪੁਰਖ ਜਿਸ ਨੂੰ ਆਪਣੇ ਭਾਣੇ ਵਿਖੇ ਪ੍ਰੇਮ ਰਸ ਪਿਆਉਂਦਾ ਹੈ, ਉਹੀ ਰਸ ਦੇ ਆਨੰਦ ਨੂੰ ਜਾਣਦਾ ਹੈ। ਗੁਰਮੁਖ ਸੁਖ ਫਲ ਪ੍ਰੇਮ ਰਸ ਛੇ ਰਸ ਹੈਰਾਣੈ। ਗੁਰਮੁਖਾਂ ਦੇ ਸੁਖ ਫਲ ਪ੍ਰੇਮ ਰਸ ਦੇ ਅੱਗੇ ਵੀ ਰਸ ਹੈਰਾਨ ਹੋ ਜਾਂਦੇ ਹਨ ਕਿ ਅਸੀਂ ਇਸ ਦੇ ਬਰਾਬਰ ਨਹੀਂ ਹਾਂ। 36 ਅੰਮ੍ਰਿਤ ਤਰਸਦੇ ਵਿਸਮਾਦ ਵਿਡਾਣਾ। 36 ਅੰਮ੍ਰਿਤ ਕਈ ਪ੍ਰਕਾਰ ਦੇ ਅੰਮ੍ਰਿਤ ਰਸ ਤਰਸਦੇ ਹਾਂ ਤੇ ਅਚਰਜ ਤੋਂ ਅਚਰਜ ਹੋ ਰਹੇ ਹਨ, ਭਈ ਇਸ ਦੇ ਅੱਗੇ ਤਾਂ ਅਸੀਂ ਪਾਸਕੂ ਵੀ ਨਹੀਂ। ਨਿੱਝਰ ਧਾਰ ਹਜ਼ਾਰ ਹੋਏ ਭੈ ਚਕਿਤ ਭੁਲਾਣਾ। ਇੱਕ ਰਸ ਅੰਮ੍ਰਿਤ ਦੀ ਧਾਰਾ ਚੋਂ ਦਸਮ ਦਵਾਰ ਵਿੱਚੋਂ ਡਿੱਗਦੀ ਜੇ ਤੇ ਜੋਗੀ ਲੋਕ ਪਾਣ ਕਰਦੇ ਹਨ। ਹਜ਼ਾਰ ਗੁਣਾ ਚਕਿਤ ਹੋ ਕੇ ਲੋਭ ਰਹੀ ਹੈ ਕਿ ਕਿਵੇਂ ਮੈਂ ਵੀ ਅਜਿਹੀ ਹੋਵਾਂ।
ਈੜਾ ਪਿੰਗਲਾ ਸੁਖਮਣਾ ਸੋਹੰਗ ਨਾ ਸਮਾਣਾ। ਈੜਾ ਪਿੰਗਲਾ ਤੇ ਸੁਖਮਣਾ ਤਿੰਨ ਨਾੜੀਆਂ ਵੇਖੇ ਜੋ ਸੋਹੰਗ ਮੰਤਰ ਜਪਦੇ ਹਨ, ਉਹ ਇਸ ਦੇ ਬਰਾਬਰ ਨਹੀਂ। ਭਾਵ ਈੜਾ ਨਾਸਕਾ ਦੀ ਖੱਬੀ ਨਾਸ ਨਾੜੀ ਔਰ ਸੱਜੀ ਨਾੜੀ ਹੈ। ਪਹਿਲੀ ਚੰਦਰ ਨਾੜੀ ਤੇ ਦੂਜੀ ਸੂਰਜ ਨਾੜੀ ਵੀ ਕਹਿੰਦੇ ਹਨ। ਸੁਖਮਨ ਨਾੜੀ ਇਹਨਾਂ ਦੇ ਗੱਭੇ ਕਹਿੰਦੇ ਹਨ ਜੋਗੀ ਲੋਕ ਚੰਦਰਮ ਨਾੜੀ ਈੜਾ ਕਰਕੇ ਸੋਹੰਗ। 20 ਕੀਹ ਚੜਾਓ ਚੜ ਪਰਚਾ ਪ੍ਰਵਾਣਾ। 20 ਅਰਥਾਤ 5 ਕਰਮ ਤੇ 5 ਗਿਆਨੇਂਦਰ, 5 ਪ੍ਰਾਣ, 5 ਬੁੱਧ, 3 ਅਵਸਥਾ ਜਾਗਰਤ, ਸੁਪਨ, ਸੁਖੋਪਤੀ ਰੂਪੀ ਡੰਡੇ ਅਤੇ 21ਵੀਂ ਤੁਰੀਆ ਰੂਪ ਡੰਡੇ ਦਾ ਚੜਾਓ ਚੜਨਾ। ਤੇ ਅਥਵਾ ਕਹਿੰਦੇ ਯਥਾਰਥ ਦੇ ਪਰਚੇ ਵਿੱਚ ਪਰਚੇ ਹਨ, ਭਾਵ ਸਭ ਅਵਸਥਾ ਲੰਘ ਕੇ ਯਥਾਰਥ ਵਿੱਚ ਪਹੁੰਚ ਪਏ ਹਨ। ਇਸ ਪਦ ਵਿਖੇ ਗੁਰਮੁਖ ਸਮਾਏ ਹਨ। ਪੀਤੈ ਬੋਲ ਨਾ ਹੰਗਈ ਆਖਾਣ ਵਖਾਣਾ। ਇਹ ਕਹਿੰਦੇ ਅਖਾਣ ਕਹਾਵਤ ਹੈ ਕਿ ਪਾਣੀ ਪੀਂਦਿਆਂ ਬੋਲ ਨਹੀਂ ਸਕੀਦਾ। ਇਹ ਅਖਾਣ ਸਾਰੇ ਆਖਦੇ ਹਨ, ਭਲਾ ਜਿਨ੍ਹਾਂ ਨੇ ਇਸ ਪ੍ਰੇਮ ਪਦ ਨੂੰ ਪੀਤਾ ਹੈ ਉਹ ਕਦ ਬੋਲਦੇ ਹਨ? ਸੋ ਸੰਗਤ ਜੀ, ਇੱਥੇ 13ਵੀਂ ਵਾਰ ਦੀਆਂ 5 ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।